ਦੋਸਤੋ, ਜਿਹੜੀ ਲੜਕੀ ਰਈਏ, ਜਿਹਨੂੰ ਚਾਹ ਵਾਲੀ ਕੁੜੀ ਕਹਿੰਦੇ ਆ, ਕੋਮਲ, ਜਿਹਦੀ ਅਸੀਂ ਮਦਦ ਕੀਤੀ ਸੀ ਪਰਸੋਂ, ਇਹ ਉਹਦੇ ਪਿਤਾ ਜੀ ਨੇ, ਇਹ ਉਹਦੇ ਦਾਦੀ ਨੇ। ਔਰ ਜਿਸ ਦਿਨ ਮੈਂ ਉਹਦੀ ਰਈਏ ਅਸੀਂ ਗਏ ਸੀਗੇ ਉਹਦੀ ਸਹਾਇਤਾ ਕਰਨ ਜਾਂ ਉਹਨੂੰ ਪੁੱਛਣ, ਉਹਦਾ ਦੁੱਖ ਦਰਦ ਵੰਡਾਉਣ, ਉਦੋਂ ਮੈਂ ਉਹਦੇ ਪਿਤਾ ਜੀ ਨੂੰ ਪਹਿਲਾਂ ਮਿਲ ਕੇ ਗਿਆ ਸੀਗਾ। ਔਰ ਇਹ ਬੜੇ ਵਧੀਆ ਮੈਨੂੰ ਬੰਦੇ, ਬੜੇ ਚੰਗੇ ਤਰੀਕੇ ਨਾਲ ਮਿਲੇ ਸੀਗੇ। ਔਰ ਇਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਯਾਰ, ਇੰਨੇ ਸਾਲ ਲੜਕੀ ਨਾਲੋਂ ਅੱਡ ਹੋ ਗਏ, ਮੇਰੇ ਖਿਆਲ 7, ਉਹਦੇ ਦੱਸਣ ਮੁਤਾਬਕ 8-9 ਸਾਲ ਹੈ, ਇਹਨਾਂ ਦੇ ਦੱਸਣ ਮੁਤਾਬਕ 5-6 ਸਾਲ ਹੈ। ਔਰ ਮੈਂ ਪੁੱਛਿਆ ਸੀਗਾ ਕਿ ਤੁਹਾਡਾ ਵਖਰੇਵੇਂ ਤੋਂ ਰਲੇਵਾਂ ਹੋ ਸਕਦਾ? ਔਰ ਉਦੋਂ ਇਹਦੇ ਪਿਤਾ ਜੀ ਨੇ ਕਿਹਾ ਕਿ ਬੱਚੇ ਜਿਹੜੇ ਉਹ ਆ ਸਕਦੇ ਨੇ, ਮਤਲਬ ਮੇਰੀ ਵਾਈਫ, ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਾਲ ਦੋਸ਼ ਲਾਏ। ਚਲੋ ਮੈਂ ਕਿਸੇ ਦੀਆਂ ਉਹਨਾਂ ਚੀਜ਼ਾਂ 'ਚ ਨਹੀਂ ਪੈਂਦਾ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ। ਔਰ ਇਹਨਾਂ ਕਿਹਾ ਵੀ ਇਸ ਤਰ੍ਹਾਂ ਉਹ ਬੱਚੇ ਇਕੱਲੇ ਮੇਰੇ ਕੋਲ ਆ ਸਕਦੇ ਨੇ। ਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਬੱਚੇ ਹੁਣ ਉਹਨੇ 8-10 ਸਾਲਾਂ ਤੋਂ ਪਾਲੇ ਨੇ, ਮੇਰਾ ਨਹੀਂ ਖਿਆਲ ਹੈ ਆਪਦੀ ਮਾਂ ਨੂੰ ਉਹ ਛੱਡ ਕੇ ਤੁਹਾਡੇ ਕੋਲ ਆਉਣਗੇ, ਉਹਦੇ ਕਹਿਣੇ 'ਚ ਹੋਣਗੇ, ਉਹਦੇ ਭਰੋਸੇ ਦੇ ਵਿੱਚ ਹੋਣਗੇ, ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਆਉਣਾ। ਔਰ ਦੂਜੀ ਚੀਜ਼, ਇਹਨਾਂ ਨੇ ਇੱਕ ਚੀਜ਼ ਕਹੀ ਸੀ ਕਿ ਮੇਰੀ ਮਾਤਾ ਦਾ ਚੂਲਾ ਜਿਹੜਾ, ਉਹਦੇ ਤੇ ਦੋਸ਼ ਉਹਦੀ ਮਾਂ ਦੇ ਉੱਤੇ, ਆਪਣੀ ਪਤਨੀ ਦੇ ਉੱਤੇ ਲਾਇਆ ਸੀ, ਤੋੜਿਆ। ਔਰ ਮੈਂ ਪਹਿਲੇ ਦਿਨ ਇਹਨਾਂ ਨੂੰ ਪੁੱਛਿਆ ਸੀ ਕਿ ਮੈਂ ਉਸ ਲੜਕੀ ਕੋਲ ਬਾਅਦ ਚੋਂ ਜਾਊਂਗਾ, ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਜਾਂ ਸ਼ਰਮ ਵਾਲਾ ਲੱਗਾ ਵੀ ਨਹੀਂ ਭਾਜੀ, ਮੈਂ ਪੈਸੇ ਨਹੀਂ ਮੰਗਣੇ, ਮੈਂ ਆਟੋ ਚਲਾ ਕੇ ਆਪਦਾ ਟੱਬਰ ਪਾਲਦਾ ਵਾਂ। ਔਰ ਦੂਜੀ ਚੀਜ਼, ਮੈਂ ਇਹ ਜਿਹੜਾ ਲੜਕੀ ਦਾ ਫਾਦਰ, ਇਹਨੂੰ ਮੈਂ ਸਲੂਟ ਕਰਦਾ। ਬੱਚੇ ਛੱਡਤੇ, ਜਨਾਨੀ ਛੱਡਤੀ, ਮਾਂ ਬਜ਼ੁਰਗ ਹੈ, ਉਹਦੀ ਰੋਟੀ ਵੀ ਆਪ ਪਕਾਉਂਦਾ ਤੇ ਉਹ ਮਤਲਬ ਬੈੱਡ ਦੇ ਉੱਤੇ ਉਹਦਾ ਜੋ ਵੀ ਆ, ਮਤਲਬ ਸਾਰਾ ਲੈਟਰੀਨ ਬਾਥਰੂਮ ਆਪ ਸਫਾਈ ਕਰਦਾ। ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੁੱਤ ਆ, ਉਹ ਘਰ ਘਰ ਜੰਮਣੇ ਚਾਹੀਦੇ ਆ। ਪਰ ਜਿਹੜਾ ਇਹਨਾਂ ਦੇ ਨਾਲ ਵਖਰੇਵਾਂ ਹੋ ਗਿਆ, ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਅੱਡ ਹੋ ਜਾਂਦੇ ਆ ਨਾ, ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ, ਅਸੀਂ ਕੋਈ ਜੱਜ ਥੋੜ੍ਹੀ ਇਹਦਾ ਫੈਸਲਾ ਕਰਨਾ, ਪਰ ਉਹਦੇ ਵਿੱਚ ਬੱਚੇ ਰੁਲਦੇ ਆ, ਬੱਚਿਆਂ ਦਾ ਨੁਕਸਾਨ ਹੁੰਦਾ ਵਾ। ਬੱਚੀ ਵੇਚਣ ਤੇ ਵਿਚਾਰੀ ਚਾਹ ਹੀ ਡਈ ਆ ਨਾ, ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ, ਉਹਨੇ ਵਿਚਾਰੀ ਨੇ ਬੋਲ ਦਿੱਤਾ। ਅੱਜ ਤਰ੍ਹਾਂ ਤਰ੍ਹਾਂ ਦੀਆਂ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਇਸ ਭਾਊ ਨੂੰ ਉਦਣ ਪੁੱਛਿਆ ਸੀ, ਤੇਰੀ ਮਾਂ ਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਹਾਂ, ਜੋ ਖਰਚਾ ਹੁੰਦਾ ਮੈਂ ਕਰਨ ਨੂੰ ਤਿਆਰ ਹਾਂ। ਕਿਉਂ ਭਾਊ ਜੀ, ਮੈਂ ਤੁਹਾਨੂੰ ਪੁੱਛ ਕੇ ਗਿਆ ਸੀਗਾ? ਅੱਜ ਮੈਂ ਇਸ ਮਾਤਾ ਨੂੰ ਫੋਨ ਕੀਤਾ ਵੀ ਤਾਂ ਮੈਨੂੰ ਇੱਕ ਦਰਦ ਆ ਵੀ ਯਾਰ, ਬੱਚੀ ਤੁਹਾਡੀ ਕੰਮ ਕਰ ਰਹੀ ਆ, ਮਤਲਬ ਇਹ ਵੀ ਹੋ ਸਕਦਾ ਵੀ ਬੱਚਾ ਤੁਹਾਡਾ ਚਾਹ ਵੇਚ ਰਿਹਾ, ਤੁਹਾਨੂੰ ਅੱਜ ਇਹ ਲੱਗ ਰਿਹਾ ਉਹਨੇ ਝੂਠ ਮਾਰਿਆ ਤੇ ਸਾਡੀ ਬੜੀ ਬੇਇੱਜ਼ਤੀ ਹੋਈ ਆ। ਕੱਲ੍ਹ ਨੂੰ ਜਿਹੋ ਜਿਹਾ ਸਮਾਜ ਆ, ਇਹੋ ਜਿਹੀਆਂ ਬੱਚੀਆਂ ਨੂੰ ਵਰਗਲਾ ਲੈਂਦਾ ਇਸ ਉਮਰ ਦੇ ਵਿੱਚ, ਉਹ ਗਲਤ ਕੰਮ 'ਚ ਪੈ ਜਾਂਦੀ ਤੇ ਫਿਰ ਦਾਦੀ ਨੂੰ ਤੇ ਪਿਓ ਨੂੰ ਬੜਾ ਫਖਰ ਮਹਿਸੂਸ ਹੋਣਾ ਸੀ ਵੀ ਸਾਡੀ ਬੱਚੀ ਥਾਂ ਥਾਂ ਤੇ ਤੁਰੀ ਫਿਰਦੀ ਆ, ਸਾਡੀ ਬੱਚੀ ਫਲਾਣਾ ਗਲਤ ਕੰਮ ਕਰਦੀ ਆ। ਸੋ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ। ਤੇ ਮਾਂ ਨੇ ਸਵੇਰੇ ਮੇਰੇ ਨਾਲ ਗਿਲਾ ਕੀਤਾ ਸੀ ਫੋਨ ਦੇ ਉੱਤੇ, ਇਹਨੂੰ ਪਤਾ ਨਹੀਂ ਸੀਗਾ, ਪੁੱਤ ਨੇ ਦੱਸਿਆ ਨਹੀਂ, ਇਹ ਮੇਰੇ ਕੋਲ ਮੰਨੀ ਵੀ ਕਿ ਮੈਨੂੰ ਨਹੀਂ ਦੱਸਿਆ।
ਮੈਂ ਕਿਹਾ, ਮਾਤਾ ਜੀ, ਤੁਸੀਂ ਇਸ ਕੰਮ ਨੂੰ ਇੱਥੇ ਬੰਦ ਕਰ ਦਿਓ, ਬੱਚੀ ਆ ਵਿਚਾਰੀ, ਉਹਨੂੰ ਕੰਮ ਕਰਨ ਦਿਓ। ਲੋਕ ਉਹਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਹੋ ਗਏ ਨੇ, ਬੱਚੇ ਰੱਬ ਦਾ ਰੂਪ ਹੁੰਦੇ ਨੇ। ਤੇ ਮਾਤਾ ਨੇ ਮੈਨੂੰ ਗਿਲਾ ਕੀਤਾ ਵੀ ਤੂੰ ਮੇਰੀ ਪੋਤੀ ਨੂੰ ਲੱਖ ਰੁਪਈਆ ਦੇ ਕੇ ਆਇਆ ਸੀ, ਮੇਰਾ ਵੀ ਚੂਲਾ ਟੁੱਟਾ, ਮੇਰੀ ਬਾਤ ਨਹੀਂ ਪੁੱਛੀ। ਤੇ ਮੈਂ ਕਿਹਾ ਜੀ, ਮੈਂ ਤਾਂ ਤੁਹਾਡੇ ਬੇਟੇ ਨੂੰ ਪੁੱਛਿਆ ਸੀ, ਉਹਨੇ ਹੀ ਮਨਾ ਕਰ ਦਿੱਤੀ। ਫਿਰ ਬਦੋ ਬਦੀ ਤੁਸੀਂ ਕਿਸੇ ਨੂੰ ਫੜਾਓ ਤੇ ਅਗਲਾ ਕਿਸੇ ਵੇਲੇ ਕਹਿ ਦਿੰਦਾ ਵੀ ਤੇਰੇ ਕੋਲ ਬਹੁਤ ਜ਼ਿਆਦੇ ਆ ਯਾਰ, ਤੂੰ ਕਿਉਂ ਦੇਣ ਡਿਆ ਮੈਨੂੰ? ਅੱਜ ਮਾਤਾ ਨੂੰ ਮੈਂ ਕਿਹਾ, ਮੈਂ ਕਿਹਾ, ਮਾਤਾ, ਮੈਂ 3 ਨਹੀਂ ਵੱਜਣ ਦੇਣੇ, 4, ਮੈਂ ਤੇਰੇ ਕੋਲ ਵੀ ਆਇਆ ਲੈ। ਔਰ ਅੱਜ ਮੈਂ ਮਾਤਾ ਨੂੰ ਵੀ ਲੱਖ ਰੁਪਈਆ ਦਿੱਤਾ, ਆਪਦੇ ਚੂਲੇ ਦਾ ਇਲਾਜ ਕਰਾਓ ਔਰ ਹੋਰ ਵੀ ਇਸ ਤੋਂ ਉੱਤੇ ਖਰਚਾ ਹੁੰਦਾ, ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ, ਮੈਂ ਉਹ ਵੀ ਕਰਾਉਣ ਨੂੰ ਤਿਆਰ ਹਾਂ। ਸੋ ਮੈਂ ਗੱਲ ਇਹ ਕਹਿਣ ਆਇਆ, ਮਾਤਾ ਵੀ ਪਰਸੋਂ ਬੋਲੀ ਸੀ ਕਿ ਮੇਰੇ ਜਿਹੜੀ ਪੈਲੀ ਆ, ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਹਾਂ। ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੋਤੀਆਂ ਨੂੰ ਛੱਡ ਦਈਏ ਨਾ, ਨਹੁੰ ਕਰਕੇ ਉਹਨਾਂ ਨੂੰ ਮਾੜਾ ਚੰਗਾ ਆਪਾਂ ਕਹਿਣਾ ਹੀ ਛੱਡ ਦਈਏ। ਤੁਸੀਂ ਉਹਨੂੰ ਪੈਲੀ ਲਾਉਣ ਨੂੰ ਤਿਆਰ ਹੋ, ਮੇਰਾ ਦਿਲ ਕੀਤਾ, ਮੈਨੂੰ ਰੱਬ ਨੇ ਦਿੱਤੇ, ਮੈਂ ਲੱਖ ਰੁਪਈਆ ਉੱਥੇ ਫੜਾਇਆ। ਕਈ ਲੋਕ ਬਿਨਾਂ ਪੁੱਛੇ ਹੀ ਮਦਦ ਕਿਉਂ ਕਰਦੇ ਹੋ ਲੋਕਾਂ ਦੀ? ਮੈਂ ਕਿਸੇ ਕੋਲ ਮੰਗ ਕੇ ਨਹੀਂ ਦਿੱਤੇ ਵੀ 10 ਜਾਂ ਦੋ ਮੈਂ ਪੈਸੇ ਦੇਣੇ ਨੇ। ਮੈਨੂੰ ਲੱਗਾ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ, ਇਹ ਮਾਤਾ ਦਾ ਚੂਲਾ ਠੀਕ ਹੋ ਸਕਦਾ, ਮੈਨੂੰ ਵੀ ਦੇ ਦਿੱਤੇ। ਅੱਜ ਮੇਰੇ ਕੋਲ ਫੋਨ ਦੇ ਉੱਤੇ ਵੀ ਰੋਈ ਕਿ ਕਿਸੇ ਬੰਦੇ ਨੇ ਮੈਨੂੰ ਰੇਹੜੀ ਬਣਾ ਕੇ ਦੇਣੀ ਸੀ, ਉਹਨੇ ਮੈਨੂੰ ਕਹਿ ਦਿੱਤਾ ਤੂੰ ਝੂਠੀ ਆ, ਮੈਂ ਤੈਨੂੰ ਰੇਹੜੀ ਨਹੀਂ ਬਣਾ ਕੇ ਦੇਣੀ। ਮੈਂ ਕਿਹਾ, ਪੁੱਤ, ਤੂੰ ਟੈਨਸ਼ਨ ਨਾ ਲੈ, ਮੈਂ ਤੇਰੀ ਮਾਤਾ, ਤੇਰੀ ਦਾਦੀ ਤੋਂ ਮਿਲਣ ਤੋਂ ਬਾਅਦ ਫਿਰ ਤੇਰੇ ਕੋਲ ਆਇਆ, ਮੈਂ ਤੈਨੂੰ ਰੇਹੜੀ ਵੀ ਬਣਾ ਕੇ ਦਊਂਗਾ। ਸੋ ਬੱਚੀ ਆ ਤੇਰੀ, ਇਹਨੂੰ ਇਸ ਚੀਜ਼ ਦੇ ਉੱਤੋਂ ਪਹਿਲੀ ਗੱਲ ਤੇ ਇਹ ਟੱਬਰ ਦਾ ਰਲੇਵਾਂ ਹੋ ਜਾਣਾ ਚਾਹੀਦਾ। ਪੰਚਾਇਤ ਬੈਠੀ ਆ, ਸਰਪੰਚ ਸਾਹਿਬ ਬੈਠੇ ਨੇ, ਵੀ ਉਹ ਕਿਹੜੀ ਉਮਰ ਆ ਵੀ ਕੀ ਕਰੈਕਟਰ ਉਹਦਾ ਹੁਣ ਇਹ ਤੋਂ ਮਤਲਬ ਢਿੱਲਾ ਹੋ ਜੂ, ਜਿੰਨੇ ਕੁ ਆਪਾਂ ਉਹਦੇ ਉੱਤੇ ਦੋਸ਼ ਲਾ ਦਿੱਤੇ ਆ। ਹੁਣ ਹੀ ਆਪਾਂ ਆਪਣਾ ਜਿਹੜਾ ਟੱਬਰ ਵਸਾ ਲਈਏ, ਹੁਣ ਹੀ ਆਪਾਂ ਆਪਣੇ ਬੱਚਿਆਂ ਨੂੰ ਇਕੱਠੇ ਕਰ ਲਈਏ। ਸੋ ਇਹ ਘਰ ਤੁਹਾਡੀ ਮਾਂ ਦਾ ਵੀ ਖਿਆਲ ਰੱਖਿਆ ਜਾਵੇ, ਤੁਹਾਡੇ ਬੱਚੇ ਵੀ ਚੰਗੀ ਤਰ੍ਹਾਂ ਪਲ ਸਕਣ। ਅੱਜ ਉਹਦੀਆਂ ਲੋੜਾਂ ਬੰਦ ਹੋ ਜਾਣਗੀਆਂ, ਅੱਜ ਉਹਦੇ ਕੋਲ ਕੰਮ ਚੱਲਣਾ ਬੰਦ ਹੋ ਜਾਊਗਾ। ਇਹ ਬੜਾ ਵੱਡਾ ਵਹਿਮ ਹੁੰਦਾ ਦੁਨੀਆ ਨੂੰ, ਕਰੋੜਾਂ ਰੁਪਈਏ ਇਕੱਠੇ ਹੋ ਜਾਣੇ ਆ। ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, 2 ਨਹੀਂ, 4 ਨਹੀਂ, 5 ਲੱਖ, 7 ਲੱਖ ਰੁਪਈਏ ਤੋਂ ਉੱਤੇ ਮਤਲਬ ਇਕੱਠਾ ਨਹੀਂ ਹੁੰਦਾ ਯਾਰ। ਦੁਨੀਆ ਹੋਰ ਬਹੁਤ ਥਾਵਾਂ ਦੇ ਉੱਤੇ ਮਦਦ ਕਰਦੀ ਆ, ਇਕੱਲੇ ਇੱਕ ਨੂੰ ਨਹੀਂ ਫੜ ਲੈਂਦੀ। ਸੋ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇਰੀ ਧੀ ਆ, ਮੈਂ ਤੇ ਤੈਨੂੰ ਇਹ ਕਹਿਣ ਆਇਆ ਭਾਊ, ਉਹਦੀ ਸਗੋਂ ਤਾਰੀਫ ਕਰ ਵੀ ਮੇਰੀ ਬੱਚੀ ਨੇ ਇਹ ਕੰਮ ਕੀਤਾ, ਉਹ ਕਿਸੇ ਗਲਤ ਕੰਮ ਦੇ ਵਿੱਚ ਨਹੀਂ ਪਈ। ਲੋਕ ਉਹਨੂੰ ਬੱਚੀ ਨੂੰ ਲਿਖੀ ਜਾ ਰਹੇ ਆ, ਇਹ 420 ਆ। ਇੱਕ ਬੰਦੇ ਦੀ ਮੈਂ ਵੀਡੀਓ ਸੁਣਦਾ ਸੀ, ਉਹ ਉਹਨੂੰ ਕਹਿੰਦਾ ਇਹ 420 ਆ। ਉਹ 420, ਬੱਚਾ 420 ਨਹੀਂ ਕਰ ਸਕਦਾ, ਬੱਚਾ ਚੋਰੀ ਕਰ ਸਕਦਾ ਜੇ ਉਹਨੂੰ ਲੋੜ ਹੋਵੇ ਤੇ। ਬੱਚੇ ਦੇ ਮਨ 'ਚ ਲਾਲਚ ਹੋਵੇ, ਚੋਰੀ ਕਰ ਸਕਦਾ। 15, 16, 17 ਸਾਲਾਂ ਦਾ ਬੱਚਾ ਕੀ 420 ਕਰੂਗਾ ਯਾਰ? ਆਪਾਂ ਲਿਖਣ ਤੋਂ ਕੁਝ ਨਹੀਂ ਵੇਂਹਦੇ ਵੀ ਸਾਡੇ ਘਰ ਵੀ ਧੀਆਂ ਵਾ। ਮੈਂ ਉਹਨਾਂ ਨੇ ਝੂਠ ਬੋਲਿਆ, ਉਹਨੇ ਜੋ ਮਰਜ਼ੀ ਕਰ ਲਿਆ, ਬਾਪ ਨੂੰ ਵੱਡਾ ਦਿਲ ਵਿਖਾਉਣਾ ਚਾਹੀਦਾ ਵੀ ਉਹ ਮਾੜਾ ਕੰਮ ਤੇ ਨਹੀਂ ਕਰਨ ਡਈ, ਉਹ ਕਿਸੇ ਗਲਤ ਥਾਂ ਦੇ ਉੱਤੇ ਤੇ ਨਹੀਂ ਜਾਂਦੀ, ਉਹ ਕਿਸੇ ਗਲਤ ਲੋਕਾਂ ਦੇ ਮਗਰ ਤੇ ਨਹੀਂ ਜਾਂਦੀ। ਆਪਾਂ ਇਹ ਚੀਜ਼ਾਂ ਤੇ ਵੇਖਦੇ ਨਹੀਂ, ਐਵੇਂ ਬਸ ਜਿੱਧਰ ਨੂੰ ਮਤਲਬ ਵੱਜਦਾ ਵਾ ਜੋਸ਼ ਤੇ ਜਿੱਧਰ ਨੂੰ ਹਜੂਮ ਆਪਾਂ ਵੇਖਦੇ ਆ, ਆਪਾਂ ਉੱਧਰ ਨੂੰ ਤੁਰ ਪੈਂਦੇ ਆ। ਨਹੀਂ ਚਾਹੀਦਾ। ਉਹ ਬੱਚੀ ਅਕਸਰ ਉਹਨੇ ਹੋਟਲ ਪਾ ਲਿਆ ਯਾਰ ਤੁਹਾਡੇ ਪੈਸੇ ਇਕੱਠੇ ਕਰਕੇ? ਉਹਨੇ ਕੋਈ ਮਾਲ ਖੜਾ ਕਰ ਲਿਆ ਤੁਹਾਡੇ ਪੈਸੇ ਇਕੱਠੇ ਕਰਕੇ? ਉਹਨੇ ਇੱਕ ਚਾਹ ਦੀ ਦੁਕਾਨ ਖੋਲ੍ਹੀ, ਰੇਹੜੀ ਉਹਦੇ ਕੋਲ ਬਣੀ ਨਹੀਂ ਹੈਗੀ, ਉੱਥੇ ਉਹ ਚਾਹ ਵੇਚਣ ਡਈ ਆ। ਤੇ ਕਿੰਨਾ ਕੁ ਉਹਨੂੰ ਨਿੰਦੀ ਜਾਵਾਂਗੇ ਤੇ ਕੀ ਉਹਦੇ ਵਿੱਚੋਂ ਕੱਢ ਲਾਂਗੇ? ਅੱਜ ਉਹ ਮੇਰੇ ਕੋਲ ਰੋਈ, ਮੈਨੂੰ ਇਹ ਵੀ ਕਿਹਾ ਕਿ ਤੈਨੂੰ ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਤੈਨੂੰ ਪੈਸੇ ਪਾ ਕੇ ਗਲਤੀ ਹੋ ਗਈ ਆ, ਮੈਨੂੰ ਉਹਦੀ ਰਸੀਦ ਵਿਖਾ ਦੇ, ਮੈਂ ਉਹਨਾਂ ਦੇ ਖਾਤੇ 'ਚ ਵੀ ਪੈਸੇ ਵਾਪਸ ਪਾਉਣ ਨੂੰ ਤਿਆਰ ਆ। ਯਾਰ ਬੱਚੀ, ਉਹਨੂੰ ਬਖਸ਼ ਦਿਓ, ਮੇਰੀ ਮਤਲਬ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ। ਔਰ ਮੈਂ ਇਹ ਗੱਲ ਲੋਕਾਂ ਨੂੰ ਹਮੇਸ਼ਾ ਕਹਿਣਾ, ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਣ ਨਾ, ਤੇ ਮੈਂ ਮਾਂ ਦੇ ਚਰਨਾਂ 'ਚ ਸੁੱਟਾਂ, ਮੈਂ ਤੁਹਾਡੇ ਚਰਨਾਂ 'ਚ ਸੁੱਟਾਂ, ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ, ਕੋਈ ਫਰਕ ਨਹੀਂ ਪੈਂਦਾ। ਮੈਂ ਮਾਂ ਨੂੰ ਦਿੱਤਾ, ਮੈਂ ਇਹਨੂੰ ਕਿਹਾ ਵੀ ਮੇਰੇ ਸਿਰ ਤੇ ਹੱਥ ਰੱਖ ਦੇ, ਰੱਬ ਨੇ ਮੈਨੂੰ ਉੱਤੇ ਬੜਾ ਭਰੋਸਾ, ਉਹਨੇ ਮੈਨੂੰ ਦੋ ਤਿੰਨ ਜੀਰੂਆਂ ਲਾ ਕੇ ਦੇਣੀਆਂ ਨਾਲ ਇਹਦੇ। ਮੈਂ ਇੰਨਾ ਭਰੋਸਾ ਕਰਦਾ। ਔਰ ਤੂੰ ਗੁਰਸਿੱਖ ਬੰਦਾ ਯਾਰ, ਅੰਮ੍ਰਿਤਧਾਰੀ ਤੂੰ ਬੰਦਾ, ਰੱਬ ਦੇ ਉੱਤੇ ਭਰੋਸਾ ਕਰ। ਤੇਰੇ ਬੱਚਿਆਂ ਨੂੰ ਅੱਜ ਉਹ 15, 16, 17 ਸਾਲਾਂ ਦੇ ਆ, ਵੀ ਸੋਝੀ ਆ ਜਾਣੀ ਆ ਵੀ ਸਾਡਾ ਪਿਓ ਕੀ ਸੀਗਾ, ਸਾਡੀ ਮਾਂ ਕੀ ਸੀ। ਰੱਬ ਦੇ ਉੱਤੇ ਹੀ ਛੱਡ ਦਿਓ ਯਾਰ, ਆਪਦੇ ਬੱਚਿਆਂ ਨੂੰ ਮਾੜਾ ਚੰਗਾ ਨਹੀਂ। ਮੈਂ ਇਸ ਆਸ ਨਾਲ ਇਸ ਪਰਿਵਾਰ ਕੋ, ਔਰ ਮੈਂ ਇਹ ਕਹਿਣ ਲੱਗਾ ਕਿ ਮੈਂ ਪਹਿਲੇ ਦਿਨ ਇਹਨੂੰ ਪੁੱਛ ਕੇ ਗਿਆ ਸੀ ਕਿ ਜੇ ਤੁਹਾਡੀ ਮਾਂ ਬਿਮਾਰ ਹੈ, ਉਹਦਾ ਇਲਾਜ ਨਹੀਂ ਹੁੰਦਾ, ਤੇ ਮੈਂ ਪਹਿਲਾਂ ਤੇਰੇ ਘਰ ਚੱਲਦਾ, ਮੈਂ ਪੈਸੇ ਪਹਿਲਾਂ ਉੱਥੇ ਦਿੰਦਾ।